ਇਸ ਸ਼ਸਤਰ ਦਾ ਨਾਮ ਬੰਦੂਕ ਹੈ। ਇਸ ਉੱਤੇ ਉਰਦੂ ਅੱਖਰਾਂ ਵਿੱਚ ਲਿਖਿਆ ਹੈ ਕਾਰਖਾਨਾ ਲਾਹੌਰ। ਤੇ ਲਾਹੌਰ ਦੇ ਪਿਆਰੇ ਗੁਰਸਿੱਖ ਨੇ ਸਤਿਗੁਰਾਂ ਨੂੰ ਭੇਟ ਕੀਤੀ ਅਤੇ ਸਤਿਗੁਰਾਂ ਨੂੰ ਆਖਿਆ, ਸਤਿਗੁਰ ਜੀ, ਤੁਹਾਡਾ ਨਿਸ਼ਾਨਾ ਬੜਾ ਅਚੂਕ ਹੈ। ਸਤਿਗੁਰ ਜੀ, ਕਈ ਜੰਗਾਂ ਯੁੱਧਾਂ ਦੇ ਵਿੱਚ ਇਸ ਸ਼ਸਤਰ ਦਾ ਨਾਮ ਸੈਫ ਹੈ ਔਰ ਇਸ ਨੂੰ ਜ਼ੁਲਫ਼ਕਾਰ ਵੀ ਕਿਹਾ ਜਾਂਦਾ ਹੈ। ਇਸਲਾਮ ਧਰਮ ਦਾ ਪੈਗੰਬਰੀ ਸ਼ਸਤਰ ਹੈ। ਇਸਲਾਮ ਧਰਮ ਦੇ ਬਾਨੀ ਹੋਏ ਹਨ ਹਜ਼ਰਤ ਮੁਹੰਮਦ ਸਾਹਿਬ। ਉਹਨਾਂ ਦੀ ਬੇਟੀ ਹੋਈ ਹੈ ਫਾਤਮਾ ਔਰ ਫਾਤਮਾ ਦਾ ਘਰ ਵਾਲਾ ਹਜ਼ਰਤ ਅਲੀ। ਹਜ਼ਰਤ ਅਲੀ ਅਤੇ ਫਾਤਮਾ ਦੇ ਦੋ ਸੁਪੁੱਤਰ ਸਨ, ਹਸਨ ਤੇ ਹੁਸੈਨ। ਇਹਨਾਂ ਚਾਰਾਂ ਦੇ ਨਾਲ ਇਹ ਸ਼ਸਤਰ ਉੱਤੇ ਉਤਰੇ ਹੋਏ ਹਨ। ਔਰ ਇਸਲਾਮ ਧਰਮ ਦਾ ਦੂਸਰਾ ਚਿੰਨ੍ਹ ਔਰ ਚੰਦਰਮਾ ਦਾ ਚਿੰਨ੍ਹ ਵੀ ਇਸ ਉੱਤੇ ਉਤਰਿਆ ਹੋਇਆ। ਜਦੋਂ ਕਰਬਲਾ ਦੇ ਮੈਦਾਨ ਦੇ ਵਿੱਚ ਇਸਲਾਮ ਦਾ ਧਾਰਮਿਕ ਯੁੱਧ ਹੋਇਆ, ਉਸ ਸਮੇਂ ਹੁਸੈਨ ਉਸ ਜੰਗ ਦੇ ਵਿੱਚ ਸ਼ਹੀਦ ਹੋਇਆ। ਹੁਸੈਨ ਦੀ ਮਾਤਾ ਫਾਤਮਾ ਨੇ ਇਹ ਸ਼ਸਤਰ ਮੱਕੇ ਵਿਖੇ ਭੇਟ ਕੀਤਾ। ਜਦੋਂ ਔਰੰਗਜ਼ੇਬ ਮੱਕੇ ਵਿਖੇ ਹਜ ਕਰਨ ਵਾਸਤੇ ਗਿਆ, ਉਸ ਸਮੇਂ ਮੁਸਲਮਾਨਾਂ ਨੇ ਇਹ ਸ਼ਸਤਰ ਸਰੋਪੇ ਵਜੋਂ ਔਰੰਗਜ਼ੇਬ ਨੂੰ ਦਿੱਤਾ ਤੇ ਉਹਨੇ ਵੀ ਇਸਲਾਮ ਧਰਮ ਦੇ ਵਿੱਚ ਬਹੁਤ ਵਾਧਾ ਕੀਤਾ ਹੈ। ਔਰੰਗਜ਼ੇਬ ਦੀ ਮੌਤ ਸਤਿਗੁਰਾਂ ਵੱਲੋਂ ਲਿਖੇ ਹੋਏ ਜ਼ਫਰਨਾਮੇ ਨੂੰ ਪੜ੍ਹ ਕੇ ਹੋਈ। ਉਸ ਤੋਂ ਬਾਅਦ ਉਸ ਦੇ ਦੋਵੇਂ ਪੁੱਤਰ ਤਾਰਾ ਆਜ਼ਮ ਅਤੇ ਮੌਜ਼ਮ ਦੇ ਵਿੱਚ ਜੰਗ ਛਿੜ ਗਈ ਤਖਤ ਵਾਸਤੇ, ਔਰ ਤਾਰਾ ਆਜ਼ਮ ਨੇ ਮੌਜ਼ਮ ਨੂੰ ਮਾਰ ਭਜਾਇਆ। ਮੌਜ਼ਮ ਨੇ ਬੜੇ ਹੀਲੇ ਵਸੀਲੇ ਕੀਤੇ, ਪਰ ਉਹਦੀ ਕੋਈ ਵਾਹ ਪੇਸ਼ ਨਾ ਗਈ। ਉਸ ਨੇ ਭਾਈ ਨੰਦ ਲਾਲ ਜੀ ਦੀ ਸਹਾਇਤਾ ਦੇ ਨਾਲ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਮੇਰੀ ਜੰਗ ਦੇ ਵਿੱਚ ਸਹਾਇਤਾ ਕਰੋ। ਸਤਿਗੁਰਾਂ ਨੇ ਉਹਦੀ ਜੰਗ ਦੇ ਵਿੱਚ ਸਹਾਇਤਾ ਕੀਤੀ। ਮੌਜ਼ਮ ਦੀ ਜੰਗ ਦੇ ਵਿੱਚ ਫਤਿਹ ਹੋਈ, ਤਾਰਾ ਆਜ਼ਮ ਨੂੰ ਮਾਰ ਮੁਕਾਇਆ। ਔਰ ਉਸ ਨੇ ਆਪਣੀ ਤਾਜਪੋਸ਼ੀ ਦਾ ਜਸ਼ਨ ਆਗਰੇ ਦੇ ਕਿਲ੍ਹੇ ਵਿੱਚ ਰੱਖਿਆ, ਆਪਣਾ ਨਾਮ ਬਦਲ ਕੇ ਉਸਨੇ ਬਹਾਦਰ ਸ਼ਾਹ ਰੱਖ ਲਿਆ। ਸਤਿਗੁਰਾਂ ਨੂੰ ਬੇਨਤੀ ਪੱਤਰ ਭੇਜਿਆ। ਤਾਜਪੋਸ਼ੀ ਵਿੱਚ ਸਤਿਗੁਰ ਜੀ ਘੋੜੇ ਤੇ ਸਵਾਰ ਹੋ ਕਰਕੇ ਸ਼ਾਮਲ ਹੋਏ। ਸਤਿਗੁਰਾਂ ਦਾ ਭਾਰੀ ਸਵਾਗਤ ਬਹਾਦਰ ਸ਼ਾਹ ਨੇ ਕੀਤਾ, ਹੀਰੇ ਜਵਾਹਰਾਤ ਭੇਟ ਕੀਤੇ ਔਰ ਸਤਿਗੁਰਾਂ ਦੇ ਪੈਗੰਬਰੀ ਸ਼ਸਤਰ ਸਿਰੋਪਾਉ ਵਜੋਂ ਉਹਨਾਂ ਭੇਟ ਕੀਤਾ। ਸਤਿਗੁਰ ਜੀ, ਆਪ ਜੀ ਦੁਨੀਆ ਦੇ ਸਭ ਤੋਂ ਵੱਡੇ ਪੈਗੰਬਰ ਹੋ, ਇਹ ਪੈਗੰਬਰੀ ਸ਼ਸਤਰ ਹੈ, ਇਹ ਆਪ ਜੀ ਨੂੰ ਸ਼ੋਭਦਾ ਹੈ। ਇਹ ਪਾਵਨ ਸ਼ਸਤਰ ਜਿਸ ਦਾ ਨਾਮ ਸੈਫ ਹੈ, ਤਖਤ ਸਾਹਿਬ ਜੀ ਵਿਖੇ ਸ਼ੋਭਾ ਪਾ ਰਿਹਾ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਭਾਈ ਸਾਹਿਬ ਜੀ ਦੇ ਸੱਜੇ ਹੱਥ 'ਚ ਜਿਹੜਾ ਸ਼ਸਤਰ ਹੈ, ਇਸ ਸ਼ਸਤਰ ਦਾ ਨਾਮ ਹੈ ਸ਼ਮਸ਼ੀਰੇ ਤੇਗ। ਜਦੋਂ ਦੁਸ਼ਮਣ ਨੇ ਸੰਜੋਅ ਪਹਿਨੀ ਹੋਵੇ, ਸੰਜੋਅ ਜੋ ਲੋਹੇ ਦੀਆਂ ਬਰੀਕ ਤਾਰਾਂ ਦੀ ਬਣੀ ਹੁੰਦੀ ਹੈ, ਕੋਈ ਵੀ ਤਲਵਾਰ ਦਾ ਵਾਰ ਉਸ ਉੱਤੇ ਕੱਟ ਨਹੀਂ ਕਰਦਾ। ਇਸ ਦਾ ਕੀਤਾ ਹੋਇਆ ਵਾਰ ਲੋਹੇ ਦੀਆਂ ਤਾਰਾਂ ਨੂੰ ਤੋੜਦਾ, ਬਹੁਤ ਤਿੱਖਾ ਅਤੇ ਤੇਜ਼ ਧਾਰ ਵਾਲਾ ਸ਼ਸਤਰ ਹੈ। ਭਾਈ ਸਾਹਿਬ ਜੀ ਦੇ ਖੱਬੇ ਹੱਥ ਦੇ ਵਿੱਚ ਜਿਹੜਾ ਸ਼ਸਤਰ ਹੈ, ਇਸ ਦਾ ਨਾਮ ਹੈ ਰਾਹੇ ਆਹਨੀ। ਇਹ ਸ਼ਸਤਰ ਦੀ ਵਰਤੋਂ ਉਸ ਵਕਤ ਕੀਤੀ ਜਾਂਦੀ ਹੈ ਜਦੋਂ ਦੁਸ਼ਮਣ ਨੇ ਟੋਪ ਪਹਿਨਿਆ ਹੋਵੇ, ਟੋਪ ਨੂੰ ਪਾੜਨ ਵਾਸਤੇ ਇਸ ਸ਼ਸਤਰ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਦੋਵੇਂ ਸ਼ਸਤਰ ਕਲਗੀਧਰ ਦਸ਼ਮੇਸ਼ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਹਨ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਭਾਈ ਸਾਹਿਬ ਜੀ ਦੇ ਸੱਜੇ ਹੱਥ ਦੇ ਵਿੱਚ ਸੁਨਹਿਰੀ ਚੱਕਰ ਹੈ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੂੰ ਇੱਕ ਗੁਰਸਿੱਖ ਪਿਆਰੇ ਨੇ ਭੇਟ ਕੀਤਾ। ਇਸ ਚੱਕਰ ਉੱਤੇ ਜਪਜੀ ਸਾਹਿਬ ਜੀ ਦੀਆਂ 22 ਪੌੜੀਆਂ ਉਕਰੀਆਂ ਹਨ। ਗੁਰੂ ਸਾਹਿਬ ਜੀ ਨੇ ਇਸ ਸ਼ਸਤਰ ਨੂੰ ਔਰ ਗੁਰਬਾਣੀ ਦਾ ਸਤਿਕਾਰ ਕਰਦਿਆਂ ਹੋਇਆਂ, ਸ਼ਸਤਰ ਦਾ ਸਤਿਕਾਰ ਕਰਦਿਆਂ ਹੋਇਆਂ ਇਹ ਸ਼ਸਤਰ ਨੂੰ ਆਪਣੀ ਦਸਤਾਰ ਦੇ ਵਿੱਚ ਸਜਾਇਆ। ਔਰ ਖੱਬੇ ਹੱਥ ਦੇ ਵਿੱਚ ਜਿਹੜਾ ਸ਼ਸਤਰ ਹੈ, ਇਸ ਦਾ ਨਾਮ ਹੈ ਢਾਲ। 350 ਪੁਰਾਣੀ ਹੈ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੀ ਹੈ। ਅੱਜ ਵੀ ਨਵੀਂ ਦੀ ਨਵੀਂ ਹੈ। ਉਸ ਵੇਲੇ ਦਾ ਕੋਈ ਵੀ ਸ਼ਸਤਰ ਇਸ ਉੱਤੇ ਕਾਰਾਗਰ ਨਹੀਂ ਹੁੰਦਾ ਸੀ। ਬਹੁਤ ਮਜ਼ਬੂਤ ਹੈ, ਗੈਂਡੇ ਦੀ ਖਲ ਦੀ ਬਣੀ ਹੋਈ ਹੈ। ਇਹ ਦੋਵੇਂ ਸ਼ਸਤਰ ਤਖਤ ਸਾਹਿਬ ਜੀ ਵਿਖੇ ਸ਼ੋਭਾ ਪਾ ਰਹੇ ਹਨ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਭਾਈ ਸਾਹਿਬ ਜੀ ਦੇ ਸੱਜੇ ਹੱਥ ਦੇ ਵਿੱਚ ਜਿਹੜਾ ਸ਼ਸਤਰ ਹੈ, ਇਹ ਵੱਡਾ ਬਰਛਾ ਹੈ ਔਰ ਛੋਟੇ ਹੱਥ ਦੇ ਵਿੱਚ ਜਿਹੜਾ ਸ਼ਸਤਰ ਹੈ, ਛੋਟਾ ਬਰਛਾ ਹੈ। ਇਹ ਦੋਨੋਂ ਸ਼ਸਤਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਹਨ। ਸਤਿਗੁਰ ਸਾਹਿਬ ਜੀ ਇਹਨਾਂ ਨੂੰ ਹਾਥੀ ਉੱਤੇ ਬੈਠ ਕੇ ਜਾਂ ਘੋੜੇ ਉੱਤੇ ਸਵਾਰ ਹੋ ਕਰਕੇ ਚਲਾਉਂਦੇ ਸਨ।
ਬੋਲੇ।